ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਤੇ ਬੋਲੇ ਸੀਐਮ ਮਾਨ, ਕਿਹਾ ਵੱਡੀ ਲੀਡ ਵਾਲੀ ਜਿੱਤ ਸਰਕਾਰ ਦੇ ਕੰਮਾਂ ਤੇ ਮੁਹਰ। ਵਾਅਦੇ ਦੇ ਮੁਤਾਬਿਕ ਜਲੰਧਰ ਵੈਸਟ ਨੂੰ ਬਣਾਵਾਂਗੇ ਬੈਸਟ। ਮਹਿੰਦਰ ਭਗਤ ਬੋਲੇ, ਇਲਾਕੇ ਦਾ ਵਿਕਾਸ ਅਤੇ ਨਸ਼ੇ ਦਾ ਖਾਤਮਾ ਮੁੱਖ ਏਜੰਡੇ। ਜਲੰਧਰ ਵੈਸਟ ਦੀ ਚੋਣ ਦੇ ਵਿੱਚ ਚੱਲਿਆ ਆਪ ਦਾ ਝਾੜੂ। ਮਹਿੰਦਰ ਭਗਤ ਨੇ ਸੈਂਤੀ ਹਜ਼ਾਰ ਤੋਂ ਵੱਧ ਵੋਟਾਂ ਦੇ ਨਾਲ ਜਿੱਤ ਜਿੱਤੀ ਸੀਟ। ਬੀਜੇਪੀ ਦੇ ਸ਼ੀਤਲ ਅੰਗੁਰਾਲ ਦੂਜੇ ਤੇ ਕਾਂਗਰਸ ਦੇ ਰਹੀ ਤੀਜੇ ਨੰਬਰ ਤੇ। ਬਸਪਾ ਤੇ ਅਕਾਲੀ ਦਲ ਦੀ ਜ਼ਮਾਨਤ ਜ਼ਬਤ। ਹਿਮਾਚਲ ਦੇ ਵਿੱਚ ਕਾਂਗਰਸ ਨੇ ਦੋ ਇੱਕ ਦੇ ਨਾਲ ਜਿੱਤੀ ਜ਼ਿਮਨੀ ਚੋਣ ਦੀ ਜੰਗ। ਪਹਿਲੀ ਵਾਰ ਕਾਂਗਰਸ ਦੇ ਖਾਤੇ ਦੇ ਵਿੱਚ ਆਈ ਹਿਮਾਚਲ ਦੀ ਡੇਰਾ ਵਿਧਾਨ ਸਭਾ ਸੀਟ। ਸੀਐਮ ਸੁੱਖੂ ਦੀ ਪਤਨੀ ਕਮਲੇਸ਼ ਠਾਕੁਰ ਨੇ ਦਰਜ ਕੀਤੀ ਜਿੱਤ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੂੰ ਅੱਜ ਪੂਰੇ ਹੋਏ ਦਸ ਸਾਲ। ਗੁਰਦੁਆਰਾ ਸ਼੍ਰੀ ਨਾਡਾ ਸਾਹਿਬ ਦੇ ਵਿੱਚ ਹੋਣਗੇ ਧਾਰਮਿਕ ਸਮਾਗਮ। ਸਵੇਰੇ ਦਸ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਹੋਣਗੇ ਸਮਾਗਮ। ਹਰਿਆਣਾ ਸਰਕਾਰ ਨੇ ਹਾਈ ਕੋਰਟ ਦੇ ਸ਼ੰਭੂ ਬਾਰਡਰ ਖੋਲ੍ਹਣ ਦੇ ਫੈਸਲੇ ਨੂੰ ਸੁਪਰੀਮ ਕੋਰਟ ਦੇ ਵਿੱਚ ਦਿੱਤੀ ਚੁਣੌਤੀ। ਕਿਹਾ ਕਾਨੂੰਨ ਵਿਵਸਥਾ ਦੀ ਬਹਾਲੀ ਲਈ ਬੰਦ ਕੀਤਾ ਹੈ ਰਸਤਾ। ਸੁਪਰੀਮ ਕੋਰਟ ਤੋਂ ਜਲਦ ਸੁਣਵਾਈ ਦੀ ਕੀਤੀ ਜਾ ਸਕਦੀ ਹੈ ਮੰਗ। ਗਿਆਨੀ ਹਰਪ੍ਰੀਤ ਸਿੰਘ ਨੇ ਦਲ ਖਾਲਸਾ ਦੇ ਮੁਖੀ ਰਹੇ ਗਜਿੰਦਰ ਸਿੰਘ ਦੀ ਭਗਤ ਸਿੰਘ ਦੇ ਨਾਲ ਕੀਤੀ ਤੁਲਨਾ। ਕਿਹਾ ਜਿਵੇਂ ਭਗਤ ਸਿੰਘ ਨੇ ਅੰਗਰੇਜ਼ ਹਕੂਮਤ ਨੂੰ ਜਗਾਉਣ ਦੇ ਲਈ ਸੁੱਟਿਆ ਸੀ ਬੰਬ, ਉਵੇਂ ਹੀ ਗਜਿੰਦਰ ਸਿੰਘ ਨੇ ਭਾਰਤ ਸਰਕਾਰ ਨੂੰ ਜਗਾਉਣ ਦੇ ਲਈ ਅਗਵਾ ਕੀਤਾ ਸੀ ਜਹਾਜ਼। ਅੰਮ੍ਰਿਤਸਰ ਦੇ ਵਿੱਚ ਗਨ ਪੁਆਇੰਟ ਤੇ ਲੁੱਟ। ਅੰਮ੍ਰਿਤਸਰ ਘੁੰਮਣ ਆਏ ਅਸਮ ਦੇ ਇੱਕ ਪਰਿਵਾਰ ਤੋਂ ਲੁੱਟਿਆ ਸੋਨਾ ਅਤੇ ਪੈਸੇ। ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਤਸਵੀਰਾਂ। ਅੰਮ੍ਰਿਤਸਰ ਦੇ ਵਿੱਚ ਜੋੜਾ ਫਾਟਕ ਦੇ ਨੇੜੇ ਟ੍ਰੇਨ ਦੇ ਇੱਕ ਕੋਚ ਨੂੰ ਲੱਗੀ ਅੱਗ। ਯਾਤਰੀਆਂ ਨੇ ਤੁਰੰਤ ਉਤਰ ਕੇ ਬਚਾਈ ਜਾਨ। ਅੰਮ੍ਰਿਤਸਰ ਤੋਂ ਦਿੱਲੀ ਜਾ ਰਹੀ ਸੀ ਹਾਵੜਾ ਐਕਸਪ੍ਰੈਸ। ਵੱਖਰੇ ਅੰਦਾਜ਼ ਦੇ ਵਿੱਚ ਨਜ਼ਰ ਆਏ ਕੇਂਦਰੀ ਮੰਤਰੀ ਗਜੇਂਦਰ ਸਿੰਘ ਸ਼ੇਖਾਵਤ। ਮਹਿੰਦਰਗੜ੍ਹ ਦੀ ਬਾਛੋਦ ਹਵਾਈ ਪੱਟੀ ਤੇ ਕੀਤੀ ਸਕਾਈ ਡਾਈਵਿੰਗ। ਅੱਜ ਤੋਂ ਹੀ ਹੋਈ ਹੈ ਸ਼ੁਰੂਆਤ। ਮੁੰਬਈ ਦੇ ਵਿੱਚ ਅਨੰਤ ਰਾਧਿਕਾ ਦੀ ਰਿਸੈਪਸ਼ਨ ਦੇ ਵਿੱਚ ਪਹੁੰਚੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਸਿਆਸੀ ਸਿਆਸਤ ਤੇ ਖੇਡ ਜਗਤ ਦੇ ਵੱਡੇ ਚਿਹਰੇ ਹੋਏ ਸ਼ਾਮਲ। ਬਾਲੀਵੁੱਡ ਸਿਤਾਰੇ ਵੀ ਹੋਏ ਸ਼ਰੀਕ। ਕੱਲ ਇੱਕ ਦੂਜੇ ਦੇ ਹੋਏ ਸਨ ਅਨੰਤ ਅੰਬਾਨੀ ਤੇ ਰਾਧਿਕਾ ਮਰਚੈਂਟ। ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਸ਼ੁਰੂਆਤ ਕਰਦੇ ਬੁਲੇਟਿਨ ਦੀ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ donald trump ਤੇ ਜਾਨਲੇਵਾ ਹਮਲਾ ਹੋਇਆ। ਤਾਂ ਵੱਡੀ ਖਬਰ ਹੈ, ਪੈਨਸਿਲਵੇਨੀਆ ਦੇ ਵਿੱਚ ਟਰੰਪ ਦੀ ਰੈਲੀ ਦੇ ਵਿੱਚ ਗੋਲੀਆਂ ਚੱਲੀਆਂ ਨੇ। ਰਾਸ਼ਟਰਪਤੀ ਚੋਣਾਂ ਦੇ ਲਈ ਕੈਂਪੇਨ ਕਰ ਰਹੇ ਸਨ ਟਰੰਪ। ਤਾਂ ਟਰੰਪ ਦੇ ਕੰਨ ਤੇ ਚਿਹਰੇ ਤੇ ਖੂਨ ਨਜ਼ਰ ਆਇਆ ਹੈ। ਤਾਂ ਫਾਇਰਿੰਗ ਕਰਨ ਵਾਲਾ ਇੱਕ ਸ਼ੂਟਰ ਢੇਰ ਕਰ ਦਿੱਤਾ ਗਿਆ ਹੈ। ਰੈਲੀ ਦੇ ਵਿੱਚ ਸ਼ਾਮਲ ਇੱਕ ਸ਼ਖਸ ਦੀ ਵੀ ਮੌਤ ਹੋ ਗਈ ਹੈ। ਫਿਲਹਾਲ ਟਰੰਪ ਦੀ ਹਾਲਤ ਜਿਹੜੀ ਹੈ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਤਾਂ ਰਾਸ਼ਟਰਪਤੀ ਜੋ ਬਾਈਡਨ ਨੇ ਹਮਲੇ ਦੀ ਨਿਖੇਧੀ ਕੀਤੀ ਹੈ। ਬਿਲਕੁਲ ਬਰਦਾਸ਼ਤ ਨਹੀਂ ਹੈ, ਬਾਈਡਨ ਨੇ ਇਹ ਕਿਹਾ ਹੈ। ਔਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਕਦਮ ਹੇਠਾਂ ਝੁਕ ਜਾਂਦੇ ਨੇ ਟਰੰਪ ਔਰ ਕਿਵੇਂ ਬਾਅਦ ਦੇ ਵਿੱਚ ਗਾਰਡ ਜਿਹੜੇ ਨੇ ਉਹਨਾਂ ਨੂੰ ਲੈ ਕੇ ਜਾ ਰਹੇ ਨੇ। ਤਾਂ ਇੱਕਦਮ ਤੋਂ ਫਾਇਰਿੰਗ ਹੋਈ, ਇੱਕਦਮ ਤੋਂ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ।
ਔਰ ਉਸ ਤੋਂ ਬਾਅਦ ਆਪਣੀ ਜਾਨ ਬਚਾ ਕੇ ਬੈਠਦੇ ਹੋਏ ਹੇਠਾਂ ਟਰੰਪ ਨਜ਼ਰ ਆਏ ਨੇ। ਇੱਕ ਸ਼ਖਸ ਦੀ ਮੌਤ ਹੋਈ ਦੱਸੀ ਜਾ ਰਹੀ ਹੈ। ਜਿਹੜੇ ਰੈਲੀ ਦੇ ਵਿੱਚ ਲੋਕ ਪਹੁੰਚੇ ਹੋਏ ਸਨ, ਉਹਨਾਂ ਦੇ ਵਿੱਚੋਂ ਮੌਤ ਹੋਈ ਹੈ ਔਰ ਅੱਖ ਤੇ ਕੰਨ ਤੇ ਜਿਹੜਾ ਖੂਨ ਹੈ ਉਹ ਨਜ਼ਰ ਆਇਆ। ਤਾਂ ਵੇਖਿਆ ਜਾ ਸਕਦਾ ਹੈ ਕਿ ਜਿਵੇਂ ਹੀ ਗੋਲੀ ਚੱਲਦੀ ਹੈ ਤਾਂ ਸਿੱਧਾ ਨਿਸ਼ਾਨਾ ਜ਼ਰੂਰ ਮਾਰਿਆ ਗਿਆ ਸੀ, ਪਰ ਵਾਲ-ਵਾਲ ਬਚ ਗਏ ਨੇ। ਔਰ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਵਾਕਈ ਕਈ ਸਵਾਲ ਵੀ ਖੜੇ ਕਰਦੀਆਂ ਨੇ, ਕਿਉਂਕਿ ਰਾਸ਼ਟਰਪਤੀ ਜੋ ਬਾਈਡਨ ਦੇ ਵੱਲੋਂ ਇਸ ਦੀ ਨਿਖੇਧੀ ਕੀਤੀ ਗਈ ਹੈ ਹਮਲੇ ਦੀ। ਉਹਨਾਂ ਨੇ ਕਿਹਾ ਕਿ ਅਜਿਹਾ ਹਮਲਾ ਬਿਲਕੁਲ ਵੀ ਬਰਦਾਸ਼ਤ ਨਹੀਂ ਹੋਏਗਾ। ਇਹ ਤਾਂ ਮੌਕੇ ਦੀਆਂ ਤਸਵੀਰਾਂ ਨੇ। ਤਾਂ ਇੱਕ ਸ਼ੱਕੀ ਹਮਲਾਵਰ ਜਿਹੜਾ ਹੈ ਉਹ ਮਾਰਿਆ ਗਿਆ ਹੈ। ਟਰੰਪ ਨੇ ਖੁਦ ਦੱਸਿਆ ਕਿ ਗੋਲੀ ਕੰਨ ਤੇ ਲੱਗੀ ਹੈ, ਕੰਨ ਤੇ ਜਿਹੜਾ ਹੈ ਖੂਨ ਆਇਆ ਹੈ। ਔਰ ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ ਇਹ ਤਸਵੀਰਾਂ ਨੇ। ਦੱਸ ਦਈਏ ਕਿ ਬਟਲਰ ਦੇ ਵਿੱਚ ਰੈਲੀ ਚੱਲ ਰਹੀ ਸੀ ਜਿੱਥੇ ਟਰੰਪ ਤੇ ਗੋਲੀ ਚੱਲੀ ਹੈ। ਬਟਲਰ ਦੇ ਵਿੱਚ ਮੰਚ ਤੇ ਬੋਲ ਰਹੇ ਸਨ ਟਰੰਪ, ਜਿਸ ਵੇਲੇ ਗੋਲੀ ਚੱਲਣ ਦੀ ਆਵਾਜ਼ ਸੁਣਾਈ ਦੇ ਰਹੀ ਹੈ ਔਰ ਟਰੰਪ ਨੇ ਆਪਣੇ ਕੰਨ ਤੇ ਹੱਥ ਰੱਖਿਆ ਹੋਇਆ ਔਰ ਨੀਚੇ ਵੱਲ ਝੁਕ ਜਾਂਦੇ ਨੇ। ਤਾਂ ਸੀਕ੍ਰੇਟ ਸਰਵਿਸ ਦੇ ਏਜੰਟਸ ਜਿਹੜੇ ਨੇ ਉਹ ਤੁਰੰਤ ਟਰੰਪ ਨੂੰ ਕਵਰ ਕਰਨ ਪਹੁੰਚਦੇ ਨੇ, ਤਾਂ ਨਾਲ ਹੀ ਜਿਹੜੇ ਗਾਰਡਸ ਨੇ ਉਹਨਾਂ ਦੇ ਵੱਲੋਂ ਕਵਰ ਕੀਤਾ ਗਿਆ। ਅੱਗੇ ਵਧਾਂਗੇ ਤਾਂ ਪੰਜਾਬ ਦੇ ਜਲੰਧਰ ਵੱਲ ਰੁਖ ਕਰਦੇ ਹਾਂ, ਜਿੱਥੇ ਜਲੰਧਰ ਵੈਸਟ ਦੇ ਵਿੱਚ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਹੋਈ ਹੈ। ਪਹਿਲੇ ਰਾਊਂਡ ਤੋਂ ਹੀ ਪਾਰਟੀ ਉਮੀਦਵਾਰ ਨੂੰ ਅਜਿਹੀ ਲੀਡ ਮਿਲੀ ਜੋ ਟੁੱਟ ਹੀ ਨਹੀਂ ਸਕੀ ਤੇ ਤੇਰ੍ਹਵਾਂ ਰਾਊਂਡ ਖਤਮ ਹੁੰਦੇ ਪਾਰਟੀ ਉਮੀਦਵਾਰ ਨੇ ਭਾਰੀ ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ।
ਜਿਹੋ ਜਿਹੀ ਜਿੱਤ ਉਹੋ ਜਿਹਾ ਜਸ਼ਨ। ਜਲੰਧਰ ਵੈਸਟ ਸੀਟ ਫਿਰ ਤੋਂ ਆਮ ਆਦਮੀ ਪਾਰਟੀ ਦੇ ਕਬਜ਼ੇ ਦੇ ਵਿੱਚ ਆ ਗਈ ਹੈ। ਪਾਰਟੀ ਕੈਂਡੀਡੇਟ ਮਹਿੰਦਰ ਭਗਤ ਨੇ ਸੈਂਤੀ ਹਜ਼ਾਰ ਤਿੰਨ ਸੌ ਪੱਚੀ ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ ਹੈ। ਵੱਡੀ ਜਿੱਤ ਦਾ ਜਸ਼ਨ ਵੀ ਵੱਡਾ ਹੋਇਆ। ਜਲੰਧਰ ਵੈਸਟ ਤੋਂ ਮੈਦਾਨ ਮਾਰਨ ਦੇ ਬਾਅਦ ਸ਼ਹਿਰ ਦੇ ਵਿੱਚ ਜੇਤੂ ਜਲੂਸ ਕੱਢਿਆ ਗਿਆ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਪਾਰਟੀ ਵਾਸਤੇ ਦਿਨ ਰਾਤ ਮਿਹਨਤ ਕੀਤੀ ਹੈ। ਇਹ ਜੋ ਰਿਜ਼ਲਟ ਆਇਆ ਹੈ, ਕੇਵਲ ਤਾਂ ਕੇਵਲ ਮਾਨ ਸਾਹਿਬ ਦੇ ਅੱਛੇ ਕੀਤੇ ਹੋਏ ਕੰਮ ਔਰ ਜਨਤਾ ਨੇ ਉਹਨੂੰ ਐਕਸੈਪਟ ਕੀਤਾ ਹੈ ਔਰ ਨਾਲ ਸਾਰੇ ਵਲੰਟੀਅਰ ਨੇ ਜੋ ਹੈ ਮਿਹਨਤ ਕਰਕੇ ਇਹ ਅੱਜ ਦਾ ਰਿਜ਼ਲਟ ਆਇਆ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਸਾਰਾ ਮਿਹਰਬਾਨੀ ਮਾਨ ਸਾਹਿਬ ਦੀ ਹੈ। ਇਹ ਉਹਨਾਂ ਦਾ ਕਰਿਸ਼ਮਾ ਹੈਗਾ। ਲੋਕੀ ਉਹਨਾਂ ਨੂੰ ਪਿਆਰ ਕਰਦੇ ਨੇ, ਜਨਤਾ ਉਹਨਾਂ ਨੂੰ ਪਿਆਰ ਕਰਦੀ ਹੈ, ਸਤਿਕਾਰ ਕਰਦੀ ਹੈ। ਇਹ ਜੋ ਵੋਟ ਪਈ ਹੈਗੀ ਹੈ, ਪੰਜਾਬ ਸਰਕਾਰ ਦੇ ਮਾਨ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਪਈ ਹੈ।
ਜਿੱਤ ਦਾ ਜਸ਼ਨ ਚੰਡੀਗੜ੍ਹ ਦੇ ਵਿੱਚ ਵੀ ਹੋਇਆ। ਪਾਰਟੀ ਆਫਿਸ ਦੇ ਵਿੱਚ ਲੱਡੂ ਵੰਡੇ ਗਏ ਤੇ ਭੰਗੜਾ ਪਾਇਆ ਗਿਆ।
ਕਿ ਦੋ ਸਾਲਾਂ 'ਚ ਅਸੀਂ ਕੰਮ ਕੀਤੇ ਨੇਗੇ, ਲੋਕਾਂ ਨੇ ਸਾਨੂੰ ਫਤਵਾ ਦਿੱਤਾਗਾ। ਸੋ ਇੱਥੋਂ ਪਤਾ ਲੱਗਦਾਗਾ ਕਿ ਵਿਰੋਧੀ ਪਾਰਟੀਆਂ ਪੰਜਾਬ ਦੇ ਅੰਦਰ ਆਪਣਾ ਸਿਆਸੀ ਆਧਾਰ ਖੋ ਚੁੱਕੀਆਂ ਨੇਗੀਆਂ। ਪੰਜਾਬ ਦੇ ਲੋਕਾਂ ਨੂੰ ਪਤਾਗਾ ਕਿ ਪਿਛਲੇ ਪੰਜ ਸਾਲ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਆ ਔਰ ਪੰਜਾਬ ਨੂੰ ਬਰਬਾਦ ਕਰਨ ਤੋਂ ਸਿਵਾਏ ਕਾਂਗਰਸ ਪਾਰਟੀ ਨੇ ਕੁਝ ਨਹੀਂ ਕੀਤਾ। ਅਕਾਲੀ ਦਲ, ਬੀਜੇਪੀ ਵਾਲੇ, ਚਲੋ ਉਹਨਾਂ ਦੀ ਗੱਲ ਹੀ ਛੱਡ ਦਿਓ, ਕਿਉਂਕਿ ਉਹ ਲੋਕਾਂ ਨੇ ਸਾਫ਼ ਹੀ ਕਰਤੇ ਕਿ ਭਾਈ ਹੁਣ ਕੋਈ ਹੋਰ ਕੰਮ ਕਰ ਲਓ, ਆਪਣੀ ਇਹ ਦੁਕਾਨ ਜਿਹੜੀ ਤੁਸੀਂ ਅਕਾਲੀ ਦਲ ਤੇ ਬੀਜੇਪੀ ਵਾਲਿਆਂ ਨੇ ਖੋਲੀ ਆ, ਬੰਦ ਕਰ ਲਓ।
ਜਿਹੜੇ ਕੰਮ ਕੀਤੇ ਸਵਾ ਦੋ ਸਾਲਾਂ 'ਚ ਸਰਦਾਰ ਭਗਵੰਤ ਸਿੰਘ ਮਾਨ ਨੇ, ਲੋਕਾਂ ਨੇ ਉਹਨੂੰ ਫਤਵਾ ਦਿੱਤਾ ਆ। ਬਾਕੀ ਜਲੰਧਰ ਵੈਸਟ ਦੇ ਵਿੱਚ ਜਿਹੜੇ ਪਹਿਲਾਂ ਐਮਐਲਏ ਰਹੇ ਆ, ਭਾਵੇਂ ਦੋ ਸਾਲਾਂ ਪਿਛਲੇ ਤੇ ਉਹ ਤੋਂ ਪਿਛਲੇ, ਨਾ ਕਾਂਗਰਸ ਦੇ ਐਮਐਲਏ ਨੇ ਕੁਝ ਕੀਤਾ ਤੇ ਨਾ ਜਿਹੜਾ ਦੋ ਸਾਲ ਰਿਹਾ ਉਹਨੇ ਕੁਝ ਕੀਤਾ। ਲੋਕਾਂ ਨੂੰ ਪਤਾ ਹੈ ਵੀ ਜਿਹਦੀ ਸਰਕਾਰ ਉਹਦਾ ਐਮਐਲਏ ਬਣਾਵਾਂਗੇ ਤੇ ਸਾਡੇ ਡਿਵੈਲਪਮੈਂਟ ਹੋਊਗੀ ਤੇ ਪ੍ਰਮਾਤਮਾ ਕਿਰਪਾ ਕਰੇ। ਇਹੋ ਸੰਗਤ ਆ, ਇਹ ਸੰਗਤ ਚਾਹਵੇ ਬੰਦਾ ਅਰਸ਼ ਤੇ, ਸੰਗਤ ਚਾਹਵੇ ਬੰਦਾ ਫਰਸ਼ ਤੇ।
ਜਲੰਧਰ ਵੈਸਟ ਜਿਮਨੀ ਚੋਣ ਦੇ ਨਤੀਜਿਆਂ ਨੂੰ ਲੈ ਕੇ ਸਵੇਰ ਤੋਂ ਪਹਿਲਾ ਰੁਝਾਨ ਆਉਂਦੇ ਹੀ ਪਿਕਚਰ ਸਾਫ਼ ਹੋਣ ਲੱਗੀ ਸੀ। ਪਹਿਲੇ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਲੀਡ ਕਰਦੀ ਚਲੀ ਗਈ ਅਤੇ ਆਖਰੀ ਤੇਰ੍ਹਵੇਂ ਰਾਊਂਡ ਤੱਕ ਇਹ ਲੀਡ ਵੱਧਦੀ ਗਈ। ਆਖਰੀ ਰਾਊਂਡ ਖਤਮ ਹੋਇਆ ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਨੂੰ ਪਚਵੰਜਾ ਹਜ਼ਾਰ ਦੋ ਸੌ ਛਿਆਲੀ ਵੋਟਾਂ ਪਈਆਂ। ਦੂਜੇ ਨੰਬਰ ਤੇ ਬੀਜੇਪੀ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਰਹੇ, ਜਿਨ੍ਹਾਂ ਨੂੰ ਸਤਾਰਾਂ ਹਜ਼ਾਰ ਨੌ ਸੌ ਇੱਕੀ ਵੋਟਾਂ ਮਿਲੀਆਂ। ਤੀਜੇ ਨੰਬਰ ਤੇ ਕਾਂਗਰਸ ਰਹੀ। ਕਾਂਗਰਸ ਉਮੀਦਵਾਰ ਸੁਰਿੰਦਰ ਕੌਰ ਨੂੰ ਸੋਲਾਂ ਹਜ਼ਾਰ ਸੱਤ ਸੌ ਸਤਵੰਜਾ ਵੋਟਾਂ ਮਿਲੀਆਂ। ਚੌਥੇ ਨੰਬਰ ਤੇ ਅਕਾਲੀ ਦਲ ਦੇ ਉਮੀਦਵਾਰ ਸੁਰਜੀਤ ਕੌਰ ਰਹੇ ਅਤੇ ਉਹਨਾਂ ਨੂੰ ਬਾਰਾਂ ਸੌ ਬਿਆਲੀ ਵੋਟ ਹਾਸਲ ਹੋਏ। ਹਾਲਾਂਕਿ ਅਕਾਲੀ ਦਲ ਨੇ ਸੁਰਜੀਤ ਕੌਰ ਦੀ ਚੋਣ ਕੈਂਪੇਨ ਤੋਂ ਕਿਨਾਰਾ ਕਰ ਲਿਆ ਸੀ। ਆਖਿਰ ਦੇ ਵਿੱਚ ਬਸਪਾ ਦੇ ਬਿੰਦਰ ਕੁਮਾਰ ਰਹੇ, ਜਿਨ੍ਹਾਂ ਨੂੰ ਸਭ ਤੋਂ ਘੱਟ ਸੱਤ ਸੌ ਚੌਂਤੀ ਵੋਟਾਂ ਮਿਲੀਆਂ। ਸੁਰਜੀਤ ਕੌਰ ਤੇ ਬਿੰਦਰ ਕੁਮਾਰ ਦੋਵੇਂ ਹੀ ਜ਼ਮਾਨਤ ਨਹੀਂ ਬਚਾ ਸਕੇ।
ਵੱਡੀ ਲੈਂਡਸਲਾਈਡ ਜਿੱਤ ਹੈ ਜੀ, ਇੱਕ ਤਰਫਾ ਜਿੱਤ ਹੈ ਜਿਹੜੀ ਜਲੰਧਰ ਵੈਸਟ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਔਰ ਕੇਜਰੀਵਾਲ ਸਾਹਿਬ ਦੀ, ਮਾਨ ਸਾਹਿਬ ਦੀ ਪਾਲਿਸੀਜ਼ ਨੂੰ ਦੇਖਦੇ ਹੋਏ ਮਹਿੰਦਰ ਭਗਤ ਜੀ ਦੀ ਝੋਲੀ ਪਾਈ ਹੈ। ਮੈਂ ਸਮਝਦਾ ਕਿ ਇਹਦੇ ਨਾਲ ਇੱਕ ਬਹੁਤ ਵੱਡਾ ਮੈਸੇਜ ਹੈ ਜਿਹੜਾ ਜਲੰਧਰ ਵੈਸਟ ਦੇ ਲੋਕਾਂ ਨੇ ਪੂਰੇ ਪੰਜਾਬ ਦੇ ਵਿੱਚ ਦਿੱਤਾ ਕਿ ਅੱਜ ਵੀ ਪੂਰਾ ਜਲੰਧਰ ਹੈ ਜਿਹੜਾ ਉਹ ਪਾਰਟੀ ਦੀਆਂ, ਸਰਕਾਰ ਦੀਆਂ ਪਾਲਿਸੀਜ਼ ਦੇ ਨਾਲ ਖੜਾ ਹੈ।
ਹਾਲ ਹੀ ਦੇ ਵਿੱਚ ਹੋਈਆਂ ਲੋਕ ਸਭਾ ਚੋਣਾਂ ਦੇ ਵਿੱਚ ਜਲੰਧਰ ਵੈਸਟ ਸੀਟ ਤੇ ਕਾਂਗਰਸ ਪਾਰਟੀ ਪਹਿਲੇ ਸਥਾਨ ਤੇ ਰਹੀ ਸੀ, ਬੀਜੇਪੀ ਦੂਜੇ ਸਥਾਨ ਤੇ ਅਤੇ ਆਮ ਆਦਮੀ ਪਾਰਟੀ ਤੀਜੇ ਨੰਬਰ ਤੇ। ਪਰ ਜਿਮਨੀ ਚੋਣ ਦੇ ਵਿੱਚ ਸਥਿਤੀ ਬਿਲਕੁਲ ਉਲਟ ਹੋ ਗਈ ਅਤੇ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਪਹਿਲੇ ਸਥਾਨ ਤੇ ਆਈ, ਬੀਜੇਪੀ ਦੂਜੇ ਅਤੇ ਕਾਂਗਰਸ ਤੀਜੇ ਸਥਾਨ ਤੇ ਚਲੀ ਗਈ। ਜਲੰਧਰ ਤੋਂ ਪੰਕਜ ਕਪਾਹੀ ਦੇ ਨਾਲ ਨਪਿੰਦਰ ਬਰਾੜ ਅਤੇ ਰਾਘਵ ਜੈਨ, news eighteen.
ਉਧਰ ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਪੱਛਮੀ ਦੀ ਜਿੱਤ ਨੂੰ ਸਰਕਾਰ ਦੇ ਕੰਮਾਂ ਤੇ ਮੋਹਰ ਦੱਸਿਆ ਤੇ ਜਲੰਧਰ ਵੈਸਟ ਨੂੰ ਬੈਸਟ ਬਣਾਉਣ ਦਾ ਦਾਅਵਾ ਕੀਤਾ।
ਆ ਤੁਹਾਡੀ ਗਲੀ 'ਚ ਕਦੇ ਪਹਿਲਾਂ ਮੁੱਖ ਮੰਤਰੀ ਆਇਆ? ਨਹੀਂ ਆਇਆ। ਅੱਛਾ, ਕਹਿੰਦੇ ਮੇਅਰ ਨਹੀਂ ਆਇਆ, ਤੁਸੀਂ ਮੁੱਖ ਮੰਤਰੀ ਦੀ ਗੱਲ ਕਰ।
Jalandhar West ਦੀ ਗਲੀ ਗਲੀ ਪਹੁੰਚੇ ਮੁੱਖ ਮੰਤਰੀ ਦੇ ਲਈ ਇਹ ਚੋਣ ਕਿਸੇ ਅਗਨੀ ਪ੍ਰੀਖਿਆ ਤੋਂ ਘੱਟ ਨਹੀਂ ਸੀ, ਪਰ ਜਲੰਧਰ 'ਚ ਮੁੱਖ ਮੰਤਰੀ ਦਾ ਦੋ ਹਜ਼ਾਰ ਸਤਾਰਾਂ ਤੇ ਦੋ ਹਜ਼ਾਰ ਬਾਈ ਵਾਲਾ ਅੰਦਾਜ਼ ਨਜ਼ਰ ਆਇਆ ਤੇ ਜਿੱਤ ਵੀ ਦੋ ਹਜ਼ਾਰ ਬਾਈ ਦੀ ਤਰ੍ਹਾਂ ਇਤਿਹਾਸਿਕ ਹੋ ਗਈ। ਲੋਕ ਸਭਾ ਚੋਣਾਂ 'ਚ ਤੇਰਾਂ ਜ਼ੀਰੋ ਦਾ ਨਾਅਰਾ ਦੇਣ ਵਾਲੇ ਮੁੱਖ ਮੰਤਰੀ ਤੇਰਾਂ ਦੇ ਵਿੱਚੋਂ ਸਿਰਫ ਤਿੰਨ ਸੀਟਾਂ ਹੀ ਆਮ ਆਦਮੀ ਪਾਰਟੀ ਨੂੰ ਜਿਤਾ ਸਕੇ ਸਨ ਤੇ ਲੋਕ ਸਭਾ ਚੋਣਾਂ ਦੇ ਮਨ ਮੁਤਾਬਕ ਨਤੀਜੇ ਨਾ ਆਉਣ ਤੋਂ ਚਾਲੀ ਦਿਨ ਬਾਅਦ ਹੀ ਲੋਕਾਂ ਨੂੰ ਆਪਣੇ ਨਾਲ ਕਰਨ ਦੀ ਚੁਣੌਤੀ ਸੀ ਤੇ ਸੀਐਮ ਇਸ ਚੁਣੌਤੀ ਨੂੰ ਪਾਰ ਕਰਨ 'ਚ ਕਾਮਯਾਬ ਵੀ ਰਹੇ। ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਜਿੱਥੇ ਇੱਕ ਪਾਸੇ ਸੀਐਮ ਨੇ ਆਪ ਦੇ ਵਿਧਾਇਕਾਂ ਨਾਲ ਮੀਟਿੰਗ ਕੀਤੀ ਤੇ ਉੱਥੇ ਹੀ ਪੁਲਿਸ ਅਧਿਕਾਰੀਆਂ ਨੂੰ ਸੱਦ ਕੇ ਸਖਤ ਦਿਸ਼ਾ ਨਿਰਦੇਸ਼ ਵੀ ਦਿੱਤੇ, ਤੇ ਦੂਜੇ ਪਾਸੇ ਸੀਐਮ ਨੇ ਜਲੰਧਰ ਨੂੰ ਫਤਿਹ ਕਰਨ ਦੇ ਲਈ ਜਲੰਧਰ ਦੇ ਵਿੱਚ ਹੀ ਡੇਰੇ ਲਗਾਏ, ਇੱਕ ਕੋਠੀ ਕਿਰਾਏ ਦੇ ਉੱਤੇ ਲਈ ਤੇ ਨਾ ਸਿਰਫ ਖੁਦ ਬਲਕਿ ਸੀਐਮ ਦੀ ਧਰਮ ਪਤਨੀ ਨੇ ਵੀ ਜਲੰਧਰ 'ਚ ਮੋਰਚਾ ਸੰਭਾਲਿਆ ਤੇ ਮੁੱਖ ਮੰਤਰੀ ਇਸ ਪੂਰੀ ਜੰਗ ਨੂੰ ਸੂਬੇ ਦੇ ਮੁੱਦਿਆਂ ਤੋਂ ਲੈ ਕੇ ਸੀਵਰੇਜ ਦੇ ਢੱਕਣਾਂ ਤੱਕ ਵੀ ਲੈ ਗਏ।
ਆ ਜਿਹੜੀ ਬੀਬੀ ਖੜੀ ਹੈ, ਉਹ ਆਪ ਵੀ ਡਿਪਟੀ ਮੇਅਰ ਰਹੀ ਹੈ। ਉਹ ਕਿਸੇ ਗਲੀ ਦਾ ਇੱਕ ਸੀਵਰੇਜ ਦਾ ਢੱਕਣ ਨਹੀਂ ਬਦਲਾ ਸਕੀ, ਹੋਰ ਕਿਹੜਾ ਬਦਲਾ ਲੈ ਕੇ ਆਊ?
ਮੁੱਖ ਮੰਤਰੀ ਦੇ ਨਿਸ਼ਾਨੇ ਤੇ ਸ਼ੀਤਲ ਅੰਗੁਰਾਲ ਵੀ ਰਹੇ ਤੇ ਜ਼ਿਕਰ ਕਰਦੇ ਰਹੇ ਕਿ ਨਾ ਚਾਹੁੰਦੇ ਹੋਏ ਵੀ ਅੰਗੁਰਾਲ ਨੇ ਵੈਸਟ ਹਲਕੇ ਨੂੰ ਚੋਣਾਂ ਦੇ ਵਿੱਚ ਧੱਕ ਦਿੱਤਾ ਹੈ। ਚੋਣਾਂ ਦੌਰਾਨ ਮੁੱਖ ਮੰਤਰੀ ਦਾ ਇੱਕ ਬਿਆਨ ਵੀ ਟਰੰਪ ਕਾਰਡ ਸਾਬਿਤ ਹੋਇਆ, ਜਿਸ ਦੇ ਵਿੱਚ ਸੀਐਮ ਨੇ ਸੰਕੇਤ ਦਿੱਤੇ ਸਨ ਕਿ ਮੋਹਿੰਦਰ ਭਗਤ ਜਿੱਤੇ ਤਾਂ ਕੈਬਨਿਟ ਦੀ ਕੁਰਸੀ ਪੱਕੀ ਹੋਵੇਗੀ।
ਇਹ ਸੀਟ ਜੇ ਕਾਂਗਰਸ ਜਿੱਤਦੀ ਹੈ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਨਾ ਆਮ ਆਦਮੀ ਪਾਰਟੀ ਸਰਕਾਰ ਟੁੱਟਦੀ ਹੈ ਨਾ ਬਣਦੀ ਹੈ। ਪਰ ਹਾਂ, ਜੇ ਸੀਟ ਆਮ ਆਦਮੀ ਪਾਰਟੀ ਜਿੱਤਦੀ ਹੈ, ਤੁਹਾਡਾ ਸਰਕਾਰ ਦੇ ਵਿੱਚ ਹਿੱਸਾ ਪੈਂਦਾ, ਤੁਹਾਡਾ ਸਰਕਾਰ ਦੇ ਵਿੱਚ ਯੋਗਦਾਨ ਪਊਗਾ। ਇੱਕ ਵਾਰੀ ਮਹਿੰਦਰ ਭਗਤ ਜੀ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾ ਦਿਓ, ਉਸ ਤੋਂ ਅੱਗੇ ਵਾਲੀਆਂ ਪੌੜੀਆਂ ਚੜ੍ਹਾਉਣਾ ਮੇਰਾ ਕੰਮ ਹੈ। ਇਹ ਕੰਮ ਮੈਂ ਕਰੂੰਗਾ ਫਿਰ, ਤਾਂ ਕਿ ਤੁਹਾਨੂੰ ਕਿਤੇ ਇੱਧਰ ਉੱਧਰ ਭਟਕਣਾ ਨਾ ਪਵੇ। ਤੁਹਾਡੇ ਕੰਮ ਐਪਲੀਕੇਸ਼ਨ ਭਗਤ ਜੀ ਦੀ, ਸਾਈਨ ਮੇਰੇ।
ਜਲੰਧਰ 'ਚ ਜ਼ੋਰ ਤਾਂ ਪੂਰਾ ਲਗਾਇਆ ਗਿਆ, ਤਾਂ ਫਿਰ ਜਿੱਤ ਤੋਂ ਬਾਅਦ ਮੁੱਖ ਮੰਤਰੀ ਨੇ ਟਵੀਟ ਕਰਕੇ ਲੋਕਾਂ ਦਾ ਧੰਨਵਾਦ ਵੀ ਪੂਰੇ ਜ਼ੋਰ ਸ਼ੋਰ ਨਾਲ ਕੀਤਾ ਤੇ ਲਿਖਿਆ ਕਿ ਵਿਧਾਨ ਸਭਾ ਹਲਕਾ ਜਲੰਧਰ ਪੱਛਮੀ ਦੀ ਜ਼ਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਦੀ ਸਭ ਨੂੰ ਬਹੁਤ-ਬਹੁਤ ਵਧਾਈ। ਵੱਡੀ ਲੀਡ ਦੇ ਨਾਲ-ਨਾਲ ਮਿਲੀ ਇਹ ਜਿੱਤ ਦਰਸਾਉਂਦੀ ਹੈ ਕਿ ਪੰਜਾਬ ਭਰ ਦੇ ਲੋਕ ਸਾਡੀ ਸਰਕਾਰ ਦੇ ਕੰਮਾਂ ਤੋਂ ਬੇਹੱਦ ਖੁਸ਼ ਨੇ। ਜ਼ਿਮਨੀ ਚੋਣ ਦੌਰਾਨ ਕੀਤੇ ਵਾਅਦੇ ਅਨੁਸਾਰ ਜਲੰਧਰ ਵੈਸਟ ਨੂੰ ਵੀ ਅਸੀਂ ਬੈਸਟ ਬਣਾਵਾਂਗੇ। ਮੋਹਿੰਦਰ ਭਗਤ ਜੀ ਨੂੰ ਬਹੁਤ-ਬਹੁਤ ਮੁਬਾਰਕਾਂ। ਉਧਰ ਧੰਨਵਾਦ ਡਾਕਟਰ ਗੁਰਪ੍ਰੀਤ ਕੌਰ ਹੋਰਾਂ ਦੇ ਵੱਲੋਂ ਵੀ ਕੀਤਾ ਗਿਆ।
ਵਿਧਾਨ ਸਭਾ ਹਲਕਾ ਜਲੰਧਰ ਪੱਛਮੀ ਦੀ ਜ਼ਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਦੀ ਸਭ ਨੂੰ ਬਹੁਤ-ਬਹੁਤ ਵਧਾਈ। ਪਾਰਟੀ ਦੇ ਅਹੁਦੇਦਾਰਾਂ ਤੇ ਵਲੰਟੀਅਰਾਂ ਦਾ ਵੀ ਬਹੁਤ-ਬਹੁਤ ਧੰਨਵਾਦ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਪਾਰਟੀ ਦੇ ਪ੍ਰਚਾਰ ਲਈ ਬਹੁਤ ਮਿਹਨਤ ਕੀਤੀ। ਮੋਹਿੰਦਰ ਭਗਤ ਜੀ ਨੂੰ ਬਹੁਤ-ਬਹੁਤ ਮੁਬਾਰਕਾਂ।
ਕੁੱਲ ਮਿਲਾ ਕੇ ਮੁੱਖ ਮੰਤਰੀ ਜਲੰਧਰ ਵੈਸਟ ਦੇ ਟੈਸਟ 'ਚ ਪਾਸ ਹੋ ਚੁੱਕੇ ਨੇ ਤੇ ਸਿਰਫ ਪਾਸ ਹੀ ਨਹੀਂ ਬਲਕਿ ਉਮੀਦਵਾਰ ਦੀ ਲੀਡ ਵੀ ਜ਼ਬਰਦਸਤ ਰਹੀ ਤੇ ਮੁੱਖ ਮੰਤਰੀ ਤੇ ਚੁੱਕੇ ਜਾ ਰਹੇ ਸਵਾਲਾਂ ਤੇ ਪੂਰਨ ਵਿਰਾਮ ਲੱਗਦਾ ਵੀ ਨਜ਼ਰ ਆਇਆ। Bureau report, news eighteen Punjab.
ਤਾਂ ਜ਼ਿਮਨੀ ਚੋਣ ਦੇ ਨਤੀਜੇ ਗੁਆਂਢੀ ਸੂਬੇ ਹਿਮਾਚਲ ਦੇ ਵਿੱਚ ਵੀ ਆਏ ਨੇ। ਇੱਥੇ ਤਿੰਨ ਸੀਟਾਂ ਤੇ ਚੋਣ ਹੋਈ ਹੈ, ਤਾਂ ਜਿਨ੍ਹਾਂ ਦੇ ਵਿੱਚ ਦੋ ਤੇ ਕਾਂਗਰਸ ਨੇ ਕਬਜ਼ਾ ਕੀਤਾ ਤੇ ਇੱਕ ਸੀਟ ਬੀਜੇਪੀ ਦੀ ਝੋਲੀ ਪਈ।
ਹਿਮਾਚਲ ਦੇ ਵਿੱਚ ਰਾਜ ਸਭਾ ਚੋਣਾਂ ਦੇ ਵਕਤ ਹੋਈ ਬਗਾਵਤ ਦੇ ਬਾਅਦ ਤਿੰਨ ਆਜ਼ਾਦ ਵਿਧਾਇਕਾਂ ਨੇ ਅਸਤੀਫਾ ਦੇ ਕੇ ਬੀਜੇਪੀ ਜੁਆਇਨ ਕਰ ਲਈ ਸੀ। ਇਹਨਾਂ ਤਿੰਨੇ ਸੀਟਾਂ ਤੇ ਦਸ ਜੁਲਾਈ ਨੂੰ VOTING ਹੋਈ ਅਤੇ ਜਲੰਧਰ ਵੈਸਟ ਸੀਟ ਦੇ ਨਾਲ ਹੀ ਨਤੀਜਿਆਂ ਦਾ ਐਲਾਨ ਹੋਇਆ। ਤਿੰਨ ਦੇ ਵਿੱਚੋਂ ਦੋ ਸੀਟਾਂ ਤੇ ਸੱਤਾਧਾਰੀ ਕਾਂਗਰਸ ਨੇ ਜਿੱਤ ਹਾਸਲ ਕੀਤੀ ਹੈ। ਦੇਰਾ ਸੀਟ ਤੇ ਸੀਐਮ ਸੁਖਵਿੰਦਰ ਸੁੱਖੂ ਦੀ ਪਤਨੀ ਕਮਲੇਸ਼ ਠਾਕੁਰ ਨੜਿਨਵੇਂ ਸੌ ਉਨਤਾਲੀ ਵੋਟਾਂ ਦੇ ਨਾਲ ਚੋਣ ਜਿੱਤੇ ਨੇ। ਇਸ ਸੀਟ ਤੇ ਕਾਂਗਰਸ ਪਹਿਲੀ ਵਾਰ ਚੋਣ ਜਿੱਤਣ ਦੇ ਵਿੱਚ ਕਾਮਯਾਬ ਹੋਈ ਹੈ। ਹਾਲਾਂਕਿ ਪਹਿਲੇ ਚਾਰ ਰਾਊਂਡ ਦੀ ਕਾਊਂਟਿੰਗ ਦੇ ਵਿੱਚ ਕਮਲੇਸ਼ ਠਾਕੁਰ ਪਿੱਛੇ ਚੱਲ ਰਹੇ ਸਨ, ਪਰ ਪੰਜਵੇਂ ਰਾਊਂਡ ਤੋਂ ਬਾਅਦ ਉਹਨਾਂ ਨੇ ਲਗਾਤਾਰ ਬੜ੍ਹਤ ਬਣਾ ਕੇ ਰੱਖੀ ਤੇ ਅਖੀਰ ਚੋਣ ਜਿੱਤ ਲਈ।
देरा का क्षेत्र जो है मेरा मायका है। मैं उनका बहुत तहे दिल से धन्यवाद करती हूँ कि जिन्होंने मुझे आज यहाँ पहुँचाया। और मैं भगवान से यही प्रार्थना करती हूँ, माता रानी से यही प्रार्थना करती हूँ, भगवान आप मेरे से अच्छा ही कराइए उनके प्रति और मैं अच्छे काम करूँ, उनकी अच्छी मतलब कि काम करके इनकी नज़रों में अच्छी उतरूँ। बस यही मेरी प्रतिक्रिया।
ਉੱਥੇ ਹੀ ਨਾਲਾਗੜ੍ਹ ਦੀ ਸੀਟ ਤੇ ਕਾਂਗਰਸ ਦੀ ਉਨਾਨਵੇਂ ਸੌ ਨੱਬੇ ਵੋਟਾਂ ਦੇ ਨਾਲ ਜਿੱਤ ਹੋਈ ਹੈ। ਸਾਬਕਾ ਸੀਐਮ ਵੀਰਭੱਦਰ ਸਿੰਘ ਦੇ ਕਰੀਬੀ ਬਾਬਾ ਹਰਦੀਪ ਸਿੰਘ ਨੇ ਉਨਾਨਵੇਂ ਸੌ ਨੱਬੇ ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ ਹੈ।
ये सीधा सीधा तात्पर्य है कि लोगों का मन अब मोदी की सरकार से ऊब चुका है। जिस तरीके के प्रलोभन दिए, जिस तरीके की उन्होंने लोगों को आशा दी, उस पर वो खरे नहीं उतर पाए। मैंने बार बार ये बात कही है, चाहे वो महंगाई की बात थी, युवाओं को नौकरी देने की बात थी, आप उनको कहते रहे कि हर खाते में पंद्रह लाख आए, लोगों ने बड़ी आशा से आपको जिताया और क्या क्या आपने इन दस सालों में किया वो सब जनता के दरबार में है और जनता देख रही है।
ਇਸ ਦੇ ਬਾਅਦ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਮਜ਼ਬੂਤ ਨੇਤਾ ਦੇ ਤੌਰ ਤੇ ਉੱਭਰੇ ਨੇ, ਪਰ ਉਹਨਾਂ ਦੇ ਜੱਦੀ ਜ਼ਿਲ੍ਹੇ ਹਮੀਰਪੁਰ ਦੇ ਵਿੱਚ ਕਾਂਗਰਸ ਹਾਰ ਗਈ। ਇੱਥੇ ਬੀਜੇਪੀ ਦੇ ਆਸ਼ੀਸ਼ ਸ਼ਰਮਾ ਪੰਦਰਾਂ ਸੌ ਇਕਹੱਤਰ ਵੋਟਾਂ ਦੇ ਨਾਲ ਚੋਣ ਜਿੱਤਣ ਦੇ ਵਿੱਚ ਕਾਮਯਾਬ ਰਹੇ।
हम कह सकते हैं निश्चित तौर पर कि कांग्रेस पार्टी की जो ग्यारह दिसंबर दो हज़ार बाईस को सरकार बनी थी, उस समय चालीस सीटें थी, वो चालीस की चालीस सीटें अभी कांग्रेस के पक्ष में आई है और मैं दावे के साथ कह सकता हूं ये जनता की जीत है।
ਦੇਸ਼ ਭਰ ਦੇ ਵਿੱਚ ਤੇਰਾਂ ਸੀਟਾਂ ਤੇ ਜਿਮਨੀ ਚੋਣਾਂ ਹੋਈਆਂ। ਇਹਨਾਂ ਵਿੱਚੋਂ ਇੱਕ ਹਮੀਰਪੁਰ ਦੀ ਸੀਟ ਅਤੇ ਦੂਜੀ ਮੱਧ ਪ੍ਰਦੇਸ਼ ਦੀ ਸੀਟ ਬੀਜੇਪੀ ਦੇ ਖਾਤੇ ਦੇ ਵਿੱਚ ਗਈ, ਜਦਕਿ ਪੱਛਮੀ ਬੰਗਾਲ ਦੀਆਂ ਚਾਰ ਸੀਟਾਂ ਤੇ ਟੀਐਮਸੀ ਦੀ ਜਿੱਤ ਹੋਈ ਹੈ। ਉੱਤਰਾਖੰਡ ਦੀਆਂ ਦੋ ਸੀਟਾਂ ਤੇ ਕਾਂਗਰਸ, ਬਿਹਾਰ ਦੀ ਇੱਕ ਸੀਟ ਤੇ ਆਜ਼ਾਦ ਉਮੀਦਵਾਰ ਜਿੱਤਿਆ ਹੈ। ਤਾਮਿਲਨਾਡੂ ਦੀ ਇੱਕ ਸੀਟ ਤੇ ਡੀਐਮਕੇ ਦੇ ਉਮੀਦਵਾਰ ਦੀ ਜਿੱਤ ਹੋਈ ਹੈ। Bureau report, news eighteen.
ਤਾਂ ਹੁਣ ਗੱਲ ਕਰਾਂਗੇ ਗਿਆਨੀ ਹਰਪ੍ਰੀਤ ਸਿੰਘ ਦੇ ਵੱਡੇ ਬਿਆਨ ਦੀ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ ਗਜਿੰਦਰ ਸਿੰਘ ਦੀ ਤੁਲਨਾ ਸ਼ਹੀਦ ਭਗਤ ਸਿੰਘ ਦੇ ਨਾਲ ਕਰ ਦਿੱਤੀ ਹੈ। ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਹੈ ਕਿ ਗਜਿੰਦਰ ਸਿੰਘ ਨੇ ਸਰਕਾਰ ਦੇ ਕੰਨ ਖੋਲ੍ਹਣ ਦੇ ਲਈ ਜਹਾਜ਼ ਅਗਵਾ ਕੀਤਾ ਸੀ।
ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਗਜਿੰਦਰ ਸਿੰਘ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਦਰਅਸਲ ਮੌਕਾ ਸੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਗਜਿੰਦਰ ਸਿੰਘ ਦੀ ਹੋਈ ਅੰਤਿਮ ਅਰਦਾਸ ਦਾ, ਤੇ ਇਸ ਮੌਕੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਸ਼ਿਰਕਤ ਕੀਤੀ। ਤੇ ਇਸੇ ਮੌਕੇ ਮੀਡੀਆ ਦੇ ਨਾਲ ਗੱਲਬਾਤ ਦੇ ਦੌਰਾਨ ਗਿਆਨੀ ਹਰਪ੍ਰੀਤ ਸਿੰਘ ਨੇ ਵੱਡਾ ਬਿਆਨ ਦੇ ਦਿੱਤਾ। ਗਜਿੰਦਰ ਸਿੰਘ ਦੀ ਤੁਲਨਾ ਸ਼ਹੀਦ ਭਗਤ ਸਿੰਘ ਦੇ ਨਾਲ ਕਰ ਦਿੱਤੀ। ਜਥੇਦਾਰ ਨੇ ਕਿਹਾ ਕਿ ਸਰਕਾਰ ਦੇ ਕੰਨ ਖੋਲ੍ਹਣ ਦੇ ਲਈ ਜਹਾਜ਼ ਅਗਵਾ ਕੀਤਾ ਗਿਆ ਸੀ। ਭਗਤ ਸਿੰਘ ਨੇ ਵੀ ਬੰਬ ਸੁੱਟ ਕੇ ਅੰਗਰੇਜ਼ਾਂ ਦੇ ਕੰਨ ਖੋਲ੍ਹੇ ਸੀ।
ਸਰਦਾਰ ਗਜਿੰਦਰ ਸਿੰਘ ਨੇ ਪਲੇਨ ਅਗਵਾ ਕੀਤਾ ਸੀ। ਉਹਨਾਂ ਨੇ ਕੋਈ ਵਾਇਲੈਂਸ ਨਹੀਂ ਸੀ ਕੀਤੀ। ਉਹਨਾਂ ਨੇ ਭਾਰਤ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ ਇਹ ਜਿਹੜਾ ਹੈ ਜਹਾਜ਼ ਨੂੰ ਅਗਵਾ ਕੀਤਾ ਸੀ। ਬਿਲਕੁਲ ਉਸੇ ਤਰ੍ਹਾਂ ਜਿਵੇਂ ਸੰਤਾਲੀ ਤੋਂ ਪਹਿਲਾਂ ਭਗਤ ਸਿੰਘ ਨੇ ਬ੍ਰਿਟਿਸ਼ ਗਵਰਨਮੈਂਟ ਦੇ ਕੰਨਾਂ ਦੀ ਮੈਲ ਕੱਢਣ ਵਾਸਤੇ ਬੰਬ ਸੁੱਟਿਆ ਸੀ। ਉੱਥੇ ਵੀ ਭਗਤ ਸਿੰਘ ਦਾ ਮਕਸਦ ਜਿਹੜਾ ਹੈ ਉਹ ਕਿਸੇ ਨੂੰ ਮਾਰਨਾ ਜਾਂ ਵਾਇਲੈਂਸ ਕ੍ਰੀਏਟ ਕਰਨਾ ਨਹੀਂ ਸੀ, ਸਿਰਫ ਬ੍ਰਿਟਿਸ਼ ਗਵਰਨਮੈਂਟ ਦੇ ਕੰਨਾਂ ਨੂੰ ਖੋਲ੍ਹਣਾ ਸੀ।
ਜ਼ਿਕਰਯੋਗ ਹੈ ਕਿ ਬੀਤੇ ਦਿਨੀ ਪਾਕਿਸਤਾਨ ਦੇ ਵਿੱਚ ਰਹਿ ਰਹੇ ਗਜਿੰਦਰ ਸਿੰਘ ਨੂੰ ਦਿਲ ਦਾ ਦੌਰਾ ਪਿਆ ਸੀ ਤੇ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਮੌਤ ਹੋ ਗਈ ਸੀ। ਆਖਿਰਕਾਰ ਗਜਿੰਦਰ ਸਿੰਘ ਕਿਸ ਮਾਮਲੇ ਦੇ ਵਿੱਚ ਦੋਸ਼ੀ ਸੀ, ਤੁਹਾਨੂੰ ਇਸ ਤੋਂ ਵੀ ਵਿਸਥਾਰ ਦੇ ਨਾਲ ਵਾਕਿਫ ਕਰਵਾਉਂਦੇ ਹਾਂ। ਗਜਿੰਦਰ ਸਿੰਘ ਨੇ ਉੱਨੀ ਸੌ ਇਕਿਆਸੀ ਦੇ ਵਿੱਚ ਪਲੇਨ ਹਾਈਜੈਕ ਕੀਤਾ ਸੀ। ਏਅਰ ਇੰਡੀਆ ਦੇ ਜਹਾਜ਼ ਦੇ ਵਿੱਚ ਇੱਕ ਸੌ ਗਿਆਰਾਂ ਯਾਤਰੀ ਸਵਾਰ ਸਨ। ਜਦੋਂ ਫਲਾਈਟ ਦਿੱਲੀ ਤੋਂ ਅੰਮ੍ਰਿਤਸਰ ਆ ਰਹੀ ਸੀ ਤਾਂ ਜਹਾਜ਼ ਨੂੰ ਲਾਹੌਰ ਉਤਰਨ ਦੇ ਲਈ ਮਜਬੂਰ ਕੀਤਾ ਗਿਆ। ਭਿੰਡਰਾਂਵਾਲੇ ਦੀ ਰਿਹਾਈ ਸਮੇਤ ਪੰਜ ਲੱਖ ਡਾਲਰ ਦੀ ਮੰਗ ਕੀਤੀ ਗਈ ਸੀ। ਪਾਕਿਸਤਾਨ ਦੇ ਵਿੱਚ ਚੌਦਾਂ ਸਾਲ ਦੀ ਜੇਲ੍ਹ ਹੋਈ। ਉੱਨੀ ਸੌ ਪਚਾਨਵੇਂ ਦੇ ਵਿੱਚ ਸਜ਼ਾ ਪੂਰੀ ਹੋਣ ਤੇ ਗਜਿੰਦਰ ਸਿੰਘ ਰਿਹਾ ਹੋਇਆ ਤੇ ਉੱਨੀ ਸੌ ਛਿਆਨਵੇਂ ਦੇ ਵਿੱਚ ਜਰਮਨੀ ਚਲਾ ਗਿਆ। ਭਾਰਤ ਦੇ ਇਤਰਾਜ਼ ਤੋਂ ਬਾਅਦ ਜਰਮਨੀ ਦੇ ਵਿੱਚ ਦਾਖਲਾ ਨਹੀਂ ਮਿਲਿਆ। ਗਜਿੰਦਰ ਸਿੰਘ ਕੁਝ ਸਮਾਂ ਗਾਇਬ ਰਿਹਾ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਪਾਕਿਸਤਾਨ ਦੇ ਵਿੱਚ ਲੁਕੇ ਹੋਣ ਦੀ ਜਾਣਕਾਰੀ ਮਿਲੀ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news eighteen Punjab.
ਹੁਣ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੇ ਵੱਡੇ ਦਾਅਵੇ ਦੀ। ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਜੇਲ੍ਹ ਦੇ ਵਿੱਚ ਕੇਜਰੀਵਾਲ ਦਾ ਵਜ਼ਨ ਸਾਢੇ ਅੱਠ ਕਿਲੋ ਘਟ ਗਿਆ ਹੈ ਤੇ ਵਜ਼ਨ ਘਟਣ ਨੂੰ ਗੰਭੀਰ ਬਿਮਾਰੀ ਦਾ ਸੰਕੇਤ ਦੱਸਿਆ। ਤਾਂ ਉਧਰ ਹੀ ਬੀਜੇਪੀ ਨੇ ਆਮ ਆਦਮੀ ਪਾਰਟੀ ਤੇ ਹੀ ਸਵਾਲ ਖੜੇ ਕਰ ਦਿੱਤੇ।
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੋ ਦਿੱਲੀ ਐਕਸਾਈਜ਼ ਪਾਲਿਸੀ ਮਾਮਲੇ ਦੇ ਵਿੱਚ ਤਿਹਾੜ ਜੇਲ੍ਹ 'ਚ ਬੰਦ ਨੇ। ਕੇਜਰੀਵਾਲ ਗ੍ਰਿਫਤਾਰੀ ਤੋਂ ਪਹਿਲਾਂ ਜਦੋਂ ਸੀਐਮ ਦੀ ਕੁਰਸੀ ਤੇ ਬਿਰਾਜਮਾਨ ਸਨ ਤਾਂ ਜ਼ਿਆਦਾ ਸਿਹਤਮੰਦ ਨਜ਼ਰ ਆਉਂਦੇ ਸਨ, ਪਰ ਹੁਣ ਆਮ ਆਦਮੀ ਪਾਰਟੀ ਕੇਜਰੀਵਾਲ ਦੀ ਸਿਹਤ ਨੂੰ ਲੈ ਕੇ ਚਿੰਤਤ ਨਜ਼ਰ ਆ ਰਹੀ ਹੈ। ਆਪ ਨੂੰ ਕੇਜਰੀਵਾਲ ਪਹਿਲਾਂ ਦੇ ਨਾਲੋਂ ਸਿਹਤ ਪੱਖੋਂ ਕਮਜ਼ੋਰ ਨਜ਼ਰ ਆ ਰਹੇ ਨੇ। ਆਮ ਆਦਮੀ ਪਾਰਟੀ ਨੇ ਦਾਅਵਾ ਕੀਤਾ ਕਿ ਜੇਲ੍ਹ ਦੇ ਵਿੱਚ ਬੰਦ ਕੇਜਰੀਵਾਲ ਦਾ ਵਜ਼ਨ ਸਾਢੇ ਅੱਠ ਕਿਲੋ ਘਟਿਆ ਹੈ। ਵਜ਼ਨ ਘਟਣਾ ਗੰਭੀਰ ਬਿਮਾਰੀ ਦਾ ਸੰਕੇਤ ਹੈ।
ਆਪ ਦਾ ਕਹਿਣਾ ਹੈ ਕਿ ਅਜਿਹੇ ਹਾਲਾਤ ਦੇ ਵਿੱਚ ਸ਼ਖਸ ਕੋਮਾ ਦੇ ਵਿੱਚ ਵੀ ਜਾ ਸਕਦਾ ਹੈ ਤੇ ਕੋਰਟ ਤੋਂ ਇਸ ਮਾਮਲੇ ਦੇ ਵਿੱਚ ਨੋਟਿਸ ਲੈਣ ਦੀ ਮੰਗ ਕੀਤੀ ਹੈ।
लगभग पांच बार ऐसा हुआ है जब रात में उनकी उनका उनका शुगर अचानक डाउन हुआ और वो पचास से भी कम गया, पचास से भी कम गया शुगर लेवल, पचास से नीचे पांच बार दिल्ली के मुख्यमंत्री अरविंद केजरीवाल जी का शुगर लेवल गया पांच बार। कौन रहता है रात में हॉस्पिटल, जेल के सेल के बाहर कौन सा डॉक्टर बैठा रहता है? कौन सा डॉक्टर रात की ड्यूटी करता है जेल के अंदर?
ਤਾਂ ਉਧਰ ਬੀਜੇਪੀ ਨੇ ਕੇਜਰੀਵਾਲ ਦੀ ਸਿਹਤ ਨੂੰ ਲੈ ਕੇ ਆਪ ਨੂੰ ਹੀ ਕਟਹਿਰੇ ਵਿੱਚ ਖੜਾ ਕਰ ਦਿੱਤਾ ਹੈ।
जो दिल्ली की सरकार के जो मुखिया हैं वो अरविंद केजरीवाल खुद है। इसलिए मेरा मानना यह है कि आम आदमी पार्टी ये बताए कि आम आदमी पार्टी के ऐसे कौन से लोग हैं जो उनकी तबीयत खराब करने की कोशिश कर रहे हैं। इंटरनल कॉन्स्पिरेसी हो रही है, अगर हो रही है तो मुझे नहीं मालूम क्या है, लेकिन जिस तरह का आरोप लगा रहे हैं तो इसका मतलब आपके अंदर खुद ही कुछ ना कुछ आप लोग जानबूझ के चाहते हैं कि अरविंद केजरीवाल को कुछ हो जाए।
ਸੋ ਆਪ ਨੇ ਕੇਜਰੀਵਾਲ ਦੀ ਸਿਹਤ ਨੂੰ ਲੈ ਕੇ ਵੱਡਾ ਦਾਅਵਾ ਕੀਤਾ ਹੈ। ਖੈਰ, ਇਸ ਤੇ ਆਪ ਦੇ ਵੱਲੋਂ ਅਗਲਾ ਕਦਮ ਕੀ ਚੁੱਕਿਆ ਜਾਂਦਾ ਹੈ ਤੇ ਕੀ ਕੋਰਟ ਦੇ ਵੱਲੋਂ ਕੋਈ ਨੋਟਿਸ ਲਿਆ ਜਾਂਦਾ ਹੈ, ਇਹ ਵੇਖਣਾ ਹੋਵੇਗਾ। Bureau report, news eighteen Punjab.